ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਥੋੜ੍ਹਾ ਜਿਹਾ ਮੌਸਮ ਬਹੁਤ ਵਧੀਆ, ਮੀਂਹ ਜਿਹਾ ਪੈ ਕੇ ਹਟਿਆ ਤੇ ਜੀ ਜਾ ਕਰਿਆ ਵੀ ਆਪਾਂ ਵੀਡੀਓ ਜਿਹੜੀ ਕੋਠੇ 'ਤੇ ਜਾ ਕੇ ਬਣਾਈਏ, ਕਿਉਂਕਿ ਘਰੇ ਥੱਲੇ ਬੈਠੇ ਨੀਚੇ ਬੈਠੇ ਵੀ ਥੱਕ ਜਾਂਦੇ ਆ, ਸਾਰਾ ਦਿਨ ਕੱਪੜੇ ਦਾ ਕੰਮ ਕਰਦੇ ਆ ਨਾ। ਕਦੇ ਕਦੇ ਜੀ ਜਿਹਾ ਕਰਦਾ ਵੀ ਹਾਂ ਆਪਾਂ ਵੀ ਖੁੱਲ੍ਹੀ ਹਵਾ ਦੇ ਨਜ਼ਾਰੇ ਲਈਏ। ਦੇਖੋ ਜੀ ਮੌੜ ਮੰਡੀ, ਤੁਹਾਨੂੰ ਤਾਂ ਖੈਰ ਦਿਖ ਨਹੀਂ ਰਿਹਾ ਹੋਣਾ ਕਿਉਂਕਿ ਆਪਣੇ ਪਿੱਛੇ ਖਾਲੀ ਪਲਾਟ ਪਏ ਆ ਨਾ। ਦੇਖੋ, ਹਜੇ ਪਲਾਟ ਵਿਕਣੇ ਨੇ। ਇੱਧਰ ਆਪਣਾ ਆ ਜਾਂਦਾ, ਗਲੀ ਆ ਜਾਂਦੀ ਉੱਧਰ ਪਿੱਛੇ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਵੀ ਜਿਹੜੇ ਗੁਰੂ ਮਹਾਰਾਜ ਦੇ ਭਾਣੇ 'ਚ ਰਹਿਣ ਵਾਲੇ ਲੋਕ ਹੁੰਦੇ ਆ, ਉਹ ਕਦੇ ਡੋਲਦੇ ਨਹੀਂ ਹੁੰਦੇ, ਉਹ ਕਦੇ ਵੀ ਡੋਲਦੇ ਨਹੀਂ ਹੁੰਦੇ, ਉਹ ਕਿਸੇ ਵੀ ਮੁਸੀਬਤ ਤੋਂ ਡਰਦੇ ਨਹੀਂ ਹੁੰਦੇ, ਉਹ ਹਰ ਇੱਕ ਚੀਜ਼ ਦਾ ਮੁਕਾਬਲਾ ਡਟ ਕੇ ਕਰਦੇ ਹੁੰਦੇ ਆ। ਮੇਰਾ ਮਤਲਬ ਕਹਿਣ ਦਾ ਇਹ ਆ ਵੀ ਪਰੇਸ਼ਾਨੀਆਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ, ਦੁੱਖ ਤਕਲੀਫਾਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ, ਅਤੇ ਜੇ ਆਪਾਂ ਡੋਲਣ ਲੱਗ ਜਾਂਗੇ, ਡੋਲਣ ਦਾ ਕੋਈ ਹੱਲ ਨਹੀਂ ਹੁੰਦਾ। ਮੈਂ ਕਹਿੰਦੀ ਹਾਂ ਜ਼ਿੰਦਗੀ ਹੈ, ਦੇਖ ਜ਼ਿੰਦਗੀ ਆਪਾਂ ਆਏ ਕੀ ਕਰਨਾ ਜ਼ਿੰਦਗੀ 'ਚ? ਜ਼ਿੰਦਗੀ 'ਚ ਜਿਉਣ ਆਏ ਆ, ਹੈ ਨਾ। ਸਾਰਾ ਦਿਨ ਟੈਨਸ਼ਨਾਂ ਲੈ ਕੇ ਤਾਂ ਕੁਛ ਵੀ ਨਹੀਂ ਬਣਦਾ। ਜੇ ਹੁਣ ਆਪਾਂ ਸਾਰਾ ਦਿਨ ਟੈਨਸ਼ਨ ਲਈ ਜਾਵਾਂਗੇ, ਮਰੂ ਮਰੂ ਕਰੀ ਜਾਵਾਂਗੇ, ਕੁਛ ਨਹੀਂ ਬਣਦਾ, ਹੈ ਨਾ। ਮੈਂ ਕਹਿੰਦੀ ਵੀ ਦੇਖ, ਤੁਹਾਡਾ ਕੰਮ ਹੈ ਮਿਹਨਤ ਕਰਨੀ, ਆਪਦੀ ਮਿਹਨਤ ਕਰੋ, ਹੈ ਨਾ। ਆਪਣੇ ਪਰਿਵਾਰ ਨੂੰ ਪਾਲੋ, ਖੁਸ਼ ਰਹੋ। ਜ਼ਿੰਦਗੀ 'ਚ ਕੀ ਹੋਣਾ, ਕਦੋਂ ਕਿਹਦੇ ਨਾਲ ਕੀ ਹੋਣਾ, ਕਿਸੇ ਨੂੰ ਕੁਛ ਨਹੀਂ ਪਤਾ। ਇੱਥੇ ਲੱਖਾਂ ਆਈ ਜਾਂਦੀ ਹੈ ਦੁਨੀਆ 'ਤੇ, ਜਾਈ ਜਾਂਦੇ ਆ ਨਾ। ਇੱਥੇ ਰਾਜੇ ਪੈਗੰਬਰ ਕੋਈ ਨਹੀਂ ਰਿਹਾ, ਫਿਰ ਆਪਾਂ ਕਿਹਦੀ ਵੱਟ ਦੀ ਮੂਲੀ ਆ, ਹੈ ਨਾ। ਅਤੇ ਜ਼ਿੰਦਗੀ ਨੂੰ ਹਮੇਸ਼ਾ ਨਾ ਜਿਉਇਆ ਕਰੋ, ਕੱਟਿਆ ਨਾ ਕਰੋ। ਤਕਲੀਫਾਂ ਦੇਖ ਕੇ ਡਰ ਜਾਂਦੇ ਹੋ, ਡੋਲ ਜਾਂਦੇ ਹੋ। ਮੈਂ ਕਹਿਣੀ ਐ ਵੀ ਮੈਨੂੰ ਹੋਰਾਂ ਦਾ ਨਹੀਂ ਪਤਾ, ਵੀ ਜਿਹੜਾ ਬੰਦਾ ਗੁਰੂ ਮਹਾਰਾਜ ਦੇ ਲੜ ਲੱਗ ਜਾਂਦਾ, ਉਹ ਡੋਲਦਾ ਨਹੀਂ ਹੁੰਦਾ। ਉਹਨੂੰ ਪਤਾ ਨਹੀਂ ਕੀ ਪਰਮਾਤਮਾ ਅੰਦਰੋਂ ਸ਼ਕਤੀ ਦੇ ਦਿੰਦਾ ਵੀ ਉਹ ਡੋਲਦਾ ਨਹੀਂ, ਉਹ ਕਿਸੇ ਵੀ ਹਾਲਾਤਾਂ 'ਚ ਹੋਵੇ ਉਹ ਖੁਸ਼ ਰਹਿੰਦਾ। ਅਸਲੀ ਗੁਰੂ ਦਾ ਸਿੱਖ ਉਹੀ ਹੁੰਦਾ ਵੀ ਜਿਹੜਾ ਹਰ ਇੱਕ ਮੁਸੀਬਤ ਦਾ ਮੁਕਾਬਲਾ ਡਟ ਕੇ ਕਰਦਾ। ਆਪਣੇ ਗੁਰੂਆਂ ਨੇ ਤਾਂ ਆਪਾਂ ਨੂੰ ਸਿਖਾਈ ਦੇਖ ਮੁਕਾਬਲਾ, ਡਰ ਵੀ ਹਰ ਇੱਕ ਚੀਜ਼ ਨਾਲ ਡਰਦਾ ਜਿਹੜਾ ਆਪਣਾ ਹੁੰਦਾ, ਹਰ ਇੱਕ ਚੀਜ਼ ਨਾਲ ਲੜਨਾ ਸਿਖਾਇਆ ਪਰਮਾਤਮਾ ਨੇ ਆਪਾਂ ਨੂੰ। ਛੋਟੇ ਛੋਟੇ ਬੱਚੇ ਲੜੀ ਜਾਂਦੇ ਆ ਜੀ। ਅਤੇ ਜਿਹੜਾ ਵਾਹਿਗੁਰੂ ਨੇ ਆਪਾਂ ਨੂੰ ਦੁੱਖਾਂ ਨਾਲ ਲੜਨਾ ਸਿਖਾਇਆ, ਉਹਨਾਂ ਨੇ ਆਪਾਂ ਨੂੰ ਹਾਲਾਤਾਂ ਨਾਲ ਲੜਨਾ ਸਿਖਾਇਆ। ਆਪਣੇ ਗੁਰੂ ਤਾਂ ਆਪਾਂ ਨੂੰ ਜਾਂਦੇ ਜਾਂਦੇ ਉਪਦੇਸ਼ ਦੇ ਗਏ ਵੀ ਉਹਨਾਂ ਨੇ ਆਪਣੇ ਬੱਚੇ ਸੀ ਜਿਹੜੇ ਉਹ ਵੀ ਦੇਖ ਨੀਹਾਂ 'ਚ ਚਿਣਾ ਤੇ, ਹੈ ਨਾ। ਅਤੇ ਉਹਨਾਂ ਨੇ ਇੱਕ ਆਪਾਂ ਨੂੰ ਸਿੱਖਿਆ ਦਿੱਤੀ ਹੈ ਵੀ ਆਪਣੇ ਸਿਦਕ ਤੋਂ ਨਾ ਡੋਲੋ, ਡਰੋ ਨਾ, ਡਰਨਾ ਨਹੀਂ ਸਿਖਾਇਆ। ਮੈਂ ਕਦੇ ਕਦੇ ਮੈਂ ਸੋਚਦੀ ਹਾਂ ਵੀ ਇਹ ਲੋਕ ਕਿਹੜੇ ਰਾਹਾਂ 'ਚ ਪੈ ਗਏ, ਵੀ ਆਪਾਂ ਤੁਹਾਨੂੰ ਪਤਾ ਆਪਾਂ ਕਿਹੜੇ ਗੁਰੂ ਦੀ ਔਲਾਦ ਹੈ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ, ਸਾਰਾ ਪਰਿਵਾਰ ਸਿੱਖ ਕੌਮ ਲਈ ਵਾਰਤਾ। ਸਰਬੰਸਦਾਨੀ ਨੇ ਉਹ ਦਸਵੇਂ ਪਿਤਾ ਗੁਰੂ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਉਹਨਾਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਆ ਵੀ ਤੁਸੀਂ ਆਪਣਾ ਜਿਹੜਾ ਕੰਮ ਹੈ ਉਹ ਪੂਰੇ ਧਿਆਨ ਨਾਲ ਕਰਨਾ, ਡੋਲਣਾ ਨਹੀਂ, ਸਿਦਕ 'ਤੇ ਪੱਕੇ ਰਹਿਣਾ।
ਬੰਦ ਬੰਦ ਕਟਾ ਲਓ, ਪਰ ਡੋਲੋ ਨਾ, ਡਰੋ ਨਾ। ਡਰਨਾ ਤਾਂ ਆਪਣੇ ਗੁਰੂਆਂ ਨੇ ਸਿਖਾਇਆ ਹੀ ਨਹੀਂ। ਪਤਾ ਨਹੀਂ ਫਿਰ ਵੀ ਤੁਸੀਂ ਕਿਉਂ ਡਰ ਜਾਂਦੇ ਹੋ। ਮਾੜੀ ਜਿਹੀ ਕੋਈ ਬਿਮਾਰੀ ਲੱਗ ਜੇ ਫਿਰ ਡਰ ਜਾਂਦੇ ਹੋ, ਕੋਈ ਮਾੜਾ ਜਿਹਾ ਘਰੇ ਨੁਕਸਾਨ ਹੋ ਜੇ ਫਿਰ ਡਰ ਜਾਂਦੇ ਹੋ। ਮੈਨੂੰ ਤਾਂ ਆਹ ਦੁਨੀਆ ਵੀ ਪਤਾ ਨਹੀਂ ਕਾਹਤੋਂ ਇੱਕ ਰੈਣ ਬਸੇਰਾ ਜਿਹਾ ਲੱਗਦੀ ਆ। ਮੈਨੂੰ ਤਾਂ ਕੋਈ ਇੰਨਾ ਦੁਨੀਆ ਦਾ ਮੋਹ ਜਿਹਾ ਨਹੀਂ ਆਉਂਦਾ, ਕੋਈ ਐਂ ਜਿਹਾ ਨਹੀਂ ਲੱਗਦਾ ਵੀ ਹਾਏ ਮੈਂ ਮਰ ਨਾ ਜਾਵਾਂ, ਹਾਏ ਮੈਂ ਨਾ ਹੋ ਜੇ। ਨਾ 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 ਜੀ, ਮੇਰਾ ਵਾਹਿਗੁਰੂ ਜਾਣਦਾ ਵੀ ਮੈਨੂੰ ਇਹਨਾਂ ਚੀਜ਼ਾਂ ਤੋਂ ਪਤਾ ਨਹੀਂ ਕੀ ਹੋ ਗਿਆ, ਮੈਂ ਇਹਨਾਂ ਚੀਜ਼ਾਂ ਤੋਂ ਉੱਪਰ ਆ ਚੁੱਕੀ ਹਾਂ ਵੀ ਮੈਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ। ਮੈਨੂੰ ਕਦੇ ਐਂ ਨਹੀਂ ਲੱਗਦਾ ਵੀ ਮੈਂ ਮਰ ਨਾ ਜਾਵਾਂ, ਮੈਨੂੰ ਤਾਂ ਇੰਝ ਲੱਗਦਾ ਵੀ ਮਰਾਂਗੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਵਾਂਗੇ। ਪਤਾ ਨਹੀਂ ਕਿਉਂ ਐਵੇਂ ਲੱਗਦਾ ਰਹਿੰਦਾ ਵੀ ਯਾਰ ਗੁਰੂ ਕੋਲ ਜਾਵਾਂਗੇ, ਦੁਨੀਆ 'ਤੇ ਕੀ ਹੈ, ਦੁਨੀਆ ਤਾਂ ਧੋਖੇਬਾਜ਼ਾਂ ਦੀ ਹੈ, ਫਰੋਡ, ਪੈਰ ਪੈਰ 'ਤੇ ਗੱਪ ਸੜੱਪ। ਸੱਚੀ ਪੁੱਛੋ ਮੈਨੂੰ ਇੰਨਾ ਦੁਨੀਆ ਨਾਲ ਪਿਆਰ ਨਹੀਂ ਹੈਗਾ ਗਾ। ਮੈਨੂੰ ਐਂ ਲੱਗਦਾ ਵੀ ਆਪਦੇ ਬਸ ਜੋ ਵੀ ਮੇਰੀ ਜ਼ਿੰਦਗੀ ਹੈ ਵੀ ਇੱਕ ਤਾਂ ਆਪਾਂ ਜ਼ਿੰਦਗੀ 'ਚ ਕਿਸੇ ਦਾ ਮਾੜਾ ਨਹੀਂ ਕਰਨਾ, ਕੋਈ ਪਾਪ ਨਹੀਂ ਕਰਨਾ, ਕਿਸੇ ਦਾ ਦੱਬਣਾ ਨਹੀਂ, ਮੁੱਕਰਨਾ ਨਹੀਂ। ਜਿੰਨਾ ਚਿਰ ਜੱਗ 'ਤੇ ਰਹਾਂਗੇ ਆਪਦੀ ਮਿਹਨਤ ਕਰਕੇ ਖਾਵਾਂਗੇ, ਕਿਸੇ ਮੂਹਰੇ ਝੁਕਦੇ ਨਹੀਂ, ਠੀਕ ਹੈ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਜਾ ਕੇ ਪੈਰਾਂ 'ਚ ਆਪਣੇ ਸੀਸ ਨਿਵਾਵਾਂਗੇ। ਜਦੋਂ ਮਰ ਗਏ ਮੈਂ ਕਹਿੰਦੀ ਹਾਂ ਮਹਾਰਾਜ ਮੈਨੂੰ ਆਪਣੇ ਚਰਨਾਂ 'ਚ ਜ਼ਰੂਰ ਜਗ੍ਹਾ ਦੇਣਾ, ਮੈਨੂੰ ਇਹ ਦੁਨੀਆ ਨਾਲ ਕੋਈ ਪਿਆਰ ਨਹੀਂ ਹੈਗਾ। ਬਸ ਮੈਂ ਜਿੰਨਾ ਚਿਰ ਜ਼ਿੰਦਗੀ 'ਚ ਰਹੂੰਗੀ, ਇੱਥੇ ਰਹੂੰ ਜੱਗ 'ਤੇ, ਅਤੇ ਮੇਰੀ ਇੱਕੋ ਹੀ ਸੋਚ ਆ ਵੀ ਆਪਾਂ ਜ਼ਿੰਦਗੀ ਦੇ ਵਿੱਚ ਜੇ ਹੋ ਸਕੇ ਤਾਂ ਕਿਸੇ ਕਿਸੇ ਲਈ ਮਸੀਹਾ ਬਣਾਂਗੇ, ਕਿਸੇ ਨੂੰ ਕੋਈ ਥੋੜ੍ਹਾ ਬਹੁਤ ਆਪਾਂ ਜਿੰਨੇ ਜੋਗੇ ਹਾਂ। ਦੇਖ ਬਾਹਲੇ ਅਸੀਂ ਵੱਡੇ ਨਹੀਂ ਹੈਗੇ ਜੇ, ਅਸੀਂ ਵੀ ਇੱਕ ਸਿੰਪਲ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਜਿੰਨੇ ਜੋਗਰੀ ਹਾਂ ਮੈਨੂੰ ਐਂ ਹੁੰਦਾ ਮੈਂ ਲੁਕਦੀ ਨਹੀਂ ਵੀ ਮੈਂ ਜ਼ਰੂਰ ਲੋਕਾਂ ਦੀ ਸੇਵਾ, ਲੋਕ ਸੇਵਾ 'ਚ ਆਪਣੀ ਜ਼ਿੰਦਗੀ ਕੱਢਣੀ ਹੈ। ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਹੈ ਵੀ ਬੇਟੇ ਆਪਣੇ ਤੋਂ ਮਾੜੇ 'ਤੇ ਜ਼ੁਲਮ ਨਹੀਂ ਕਰਨਾ, ਹੈ ਨਾ, ਕਿਸੇ ਦੀ ਚੀਜ਼ ਦੇਖ ਕੇ ਕਦੇ ਭੁੱਖ ਨਹੀਂ ਦਿਖਾਉਣੀ, ਆਪਣੇ ਘਰੇ ਸਬਰ ਕਰਨਾ, ਆਪਦੇ ਘਰੇ ਚਟਨੀ ਆ, ਅਚਾਰ, ਆਪਾਂ ਉਹਦੇ ਵਿੱਚ ਸਬਰ ਕਰਨਾ ਸਿੱਖ ਜਾਂਦੇ ਹਾਂ। ਸਭ ਤੋਂ ਵੱਡਾ ਹੁੰਦਾ ਸਬਰ। ਜਿਹੜਾ ਬੰਦਾ ਸਬਰ ਕਰਨਾ ਸਿੱਖ ਜਾਂਦਾ ਉਹ ਕਦੇ ਹਾਰਦਾ ਨਹੀਂ, ਕਦੇ ਵੀ ਨਹੀਂ ਹਾਰਦਾ, ਮੈਥੋਂ ਲਿਖਾ ਲਓ। ਸਬਰ ਚੀਜ਼ ਹੀ ਇਹੋ ਜਿਹੀ ਹੈ, ਤੁਹਾਡੀ ਪ੍ਰੀਖਿਆ ਬਹੁਤ ਜ਼ਿਆਦਾ ਲੈਂਦੀ ਹੈ। ਇਹ ਨਹੀਂ ਹੈਗਾ ਵੀ ਤੁਸੀਂ ਕੋਈ ਥੋੜ੍ਹੀ ਚੀਜ਼ ਕਰਕੇ ਅਤੇ ਮਾੜੇ ਮੋਟੇ ਦਾਨੀ ਬਣ ਜਾਓਗੇ ਜਾਂ ਕੁਛ ਬਣ ਜਾਓਗੇ, ਐਵੇਂ ਨਹੀਂ ਹੁੰਦਾ ਜੀ। ਸਬਰ ਦੇ ਵਿੱਚ ਬਹੁਤ ਕੁਛ ਬਰਦਾਸ਼ਤ ਕਰਨਾ ਪੈਂਦਾ, ਬਹੁਤ ਕੁਛ। ਤੁਹਾਡੀਆਂ ਬੇਇੱਜ਼ਤੀਆਂ ਵੀ ਕੀਤੀਆਂ ਜਾਂਦੀਆਂ, ਤੁਹਾਨੂੰ ਨੀਵਾਂ ਦਿਖਾਇਆ ਜਾਂਦਾ, ਤੁਹਾਨੂੰ ਤੁਹਾਡੇ ਮਤਲਬ ਕੋਈ ਤੁਹਾਡੇ 'ਤੇ ਕਿਸੇ ਨੇ ਅਹਿਸਾਨ ਕੀਤਾ ਤਾਂ ਉਹ ਦਿਖਾ ਕੇ ਵੀ ਤੁਹਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ। ਸਭ ਕੁਛ ਮੈਂ ਜਰਿਆ ਹੋਇਆ, ਜਰੀ ਕਰਕੇ ਤਾਂ ਮੈਂ ਪੱਥਰ ਬਣ ਚੁੱਕੀ ਹਾਂ। ਮੈਨੂੰ ਫਰਕ ਨਹੀਂ ਪੈਂਦਾ ਹੁਣ ਇਹ ਦੁਨੀਆ ਮੇਰੇ ਨਾਲ ਕੀ ਕਰਦੀ, ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਜਿਹੜਾ ਬੰਦਾ ਇੱਕ ਵਾਰ ਭੁੱਖ, ਗਰੀਬੀ ਅਤੇ ਬੇਕਦਰੀ ਜਦੋਂ ਲੋਕ ਕਰਦੇ ਆ ਤੁਹਾਡੀ, ਉਹਦੇ 'ਚੋਂ ਲੰਘ ਜਾਂਦੇ ਹੋ ਤੁਸੀਂ, ਹੈ ਨਾ, ਉਹ ਤੋਂ ਬਾਅਦ ਫਿਰ ਤੁਹਾਨੂੰ ਫਰਕ ਨਹੀਂ ਪੈਂਦਾ। ਮੈਟਰ ਨਹੀਂ ਕਰਦਾ ਵੀ ਦੁਨੀਆ ਤੁਹਾਡੇ ਬਾਰੇ ਕੀ ਸੋਚਦੀ ਆ, ਕੀ ਨਹੀਂ ਸੋਚਦੀ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਅਸਲ ਵਿੱਚ ਜਦੋਂ ਤੁਸੀਂ ਗੁਰੂ ਦੇ ਰੰਗ ਵਿੱਚ ਰੰਗੇ ਜਾਂਦੇ ਹੋ ਨਾ, ਗੁਰੂ ਦੇ ਲਾਡਲੇ ਬਣ ਜਾਂਦੇ ਹੋ, ਉਦੋਂ ਤੁਸੀਂ ਇਹ ਗੱਲਾਂ ਨੂੰ ਤਾਂ ਬਿਲਕੁਲ ਵੀ ਨਹੀਂ ਸੋਚਦੇ ਵੀ ਕੌਣ ਸਾਡੇ ਲਈ ਕੀ ਕਰਦਾ, ਕੀ ਸੋਚਦਾ, ਕੀ ਨਹੀਂ ਸੋਚਦਾ। ਤਾਂ ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਐਗਜ਼ਾਮਪਲ ਦਿੰਦੀ ਹਾਂ ਵੀ ਆਪਣੀ ਜ਼ਿੰਦਗੀ 'ਚ ਮਸਤ ਰਿਹਾ ਕਰੋ, ਆਪਣੇ ਪਰਿਵਾਰ 'ਚ ਮਸਤ ਰਿਹਾ ਕਰੋ। ਦੇਖ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਆਪਾਂ ਅੱਜ ਹਾਂ ਕੱਲ੍ਹ ਨੂੰ ਨਾ ਹੋਈਏ, ਹੈ ਨਾ। ਇੱਥੇ ਨਾ ਤਾਂ ਭਰੋਸਾ ਬਿਮਾਰਾਂ ਦੀ ਜ਼ਿੰਦਗੀ ਦਾ ਅਤੇ ਨਾ ਹੀ ਇੱਥੇ ਤੰਦਰੁਸਤਾਂ ਦੀ ਜ਼ਿੰਦਗੀ 'ਚ। ਸੋ ਇਸ ਵਹਿਮ 'ਚ ਤਾਂ ਕਦੇ ਵੀ ਨਾ ਜਾਵੋ ਵੀ ਬਿਮਾਰ ਬੰਦਾ ਬਸ ਇਹੀ ਇਸੇ ਨੂੰ ਕੁਛ ਹੋਊਗਾ, ਮੈਂ ਤਾਂ ਚੰਗਾ। ਨਾ ਨਾ, ਹਜੇ ਬਿਮਾਰ ਵਿਚਾਰੇ ਨੇ ਲੋਕਾਂ ਤੋਂ ਬੇਇੱਜ਼ਤੀ ਕਰਾਉਣੀ ਹੁੰਦੀ, ਉਹ ਉਹ ਜ਼ਿੰਦਗੀ 'ਚ ਠੀਕ ਰਹਿੰਦੇ ਆ। ਜਿਹੜੇ ਵਿਚਾਰੇ ਤੰਦਰੁਸਤ ਹੁੰਦੇ ਉਹ ਪਤਾ ਹੀ ਨਹੀਂ ਲੱਗਦਾ ਕਹਿੰਦੇ ਰੋਟੀ ਖਾਈ ਜਾਂਦਾ ਸੀ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਮੇਰਾ ਕੰਮ ਨਹੀਂ ਹੈਗਾ ਕਿਸੇ ਨੂੰ ਡਰਾਉਣਾ ਵੀ ਹਾਂਜੀ ਆਹ ਗੱਲ ਹੈ। ਮੇਰਾ ਮਤਲਬ ਇਹੀ ਹੈ ਵੀ ਮੈਂ ਤੁਹਾਨੂੰ ਡਰ ਚੋਂ ਕੱਢਾਂ ਵੀ ਡਰ ਡੁਰ ਕੁਛ ਨਹੀਂ ਹੁੰਦਾ। ਦੇਖੋ ਹੈ ਨਾ, ਮੈਂ ਤਾਂ ਜਦੋਂ ਯਾਦ ਕਰ ਲੈਂਦੀ ਹਾਂ ਵੀ ਅਸੀਂ ਉਹਨਾਂ ਗੁਰੂਆਂ ਪੀਰਾਂ ਦੇ ਬੱਚੇ ਹਾਂ ਹੈ ਨਾ, ਵੀ ਜਿਨ੍ਹਾਂ ਨੇ ਦੇਸ਼ ਲਈ, ਸਹੀ ਪੁੱਛੋ ਮੈਂ ਸੱਚ ਬੋਲਦੀ ਆ ਵੀ ਮੇਰਾ ਘੰਡ ਭਰ ਜਾਂਦਾ, ਮੈਂ ਇਹ ਗੱਲਾਂ ਘੱਟ ਕਰਕੇ ਰਾਜੀ ਹਾਂ ਵੀ ਜਦੋਂ ਮੈਨੂੰ ਮੇਰੇ ਸਿੱਖਾਂ ਦੀਆਂ ਕੁਰਬਾਨੀਆਂ ਯਾਦ ਆ ਜਾਂਦੀਆਂ ਵੀ ਸਹੀ ਪੁੱਛੋ ਲੋਕ ਦੇਖਣ ਜਾਂਦੇ ਆ, ਪਤਾ ਨਹੀਂ ਉਹਨੂੰ ਗੁਰਦੁਆਰਾ ਨਾਮ ਭੁੱਲ ਜਾਂਦੇ ਆ ਜੀ, ਡਾਇਬਟੀਜ਼ ਦੀ ਮਰੀਜ਼ ਕਰਕੇ ਨਾ ਥੋੜ੍ਹੀ ਜਿਹੀ ਭੁੱਲਣ ਦੀ ਆਦਤ ਮੈਨੂੰ ਹੈਗੀ ਆ। ਪਤਾ ਨਹੀਂ ਮਸਤੂਆਣਾ, ਪਤਾ ਨਹੀਂ ਕੀ ਕਹਿੰਦੇ, ਪਤਾ ਨਹੀਂ ਕੋਈ ਇਹੋ ਜਿਹਾ ਜਿੱਥੇ ਉਹ ਸਿੱਖਾਂ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਉਵੇਂ ਜ਼ਿਕਰੀ ਵੀ ਆਰਿਆਂ 'ਤੇ ਚੜ੍ਹੇ ਬੰਦ ਬੰਦ ਕਟਾਉਂਦੇ ਉਵੇਂ ਦਿਖਾਏ ਗਏ ਆ ਵੀ ਸ਼ਾਇਦ ਬੱਚੇ ਬਰਸਿਆਂ 'ਤੇ ਟੰਗੇ ਦਿਖਾਏ। ਸੱਚੋ ਪੁੱਛੋ ਮੈਂ ਉਹ ਦੇਖ ਨਹੀਂ ਸਕਦੀ, ਮੈਂ ਉਹ ਗੁਰੂ ਘਰ ਜਾ ਨਹੀਂ ਸਕਦੀ, ਮੇਰੇ ਸਾਰੇ ਦੀ ਗੱਲ ਨਹੀਂ ਵੀ ਮੈਨੂੰ ਐਂ ਲੱਗਦਾ ਵੀ ਮੇਰਾ ਉੱਥੇ ਜਾ ਕੇ ਕਾਲਜਾ ਹੀ ਪਾਟ ਜੂ ਵੀ ਸਾਡੇ ਸਿੱਖ ਇੰਨਾ ਕੁਛ ਕਰਕੇ ਗਏ ਆ ਵੀ ਅਸੀਂ ਮਾੜਾ ਜਿਹਾ ਢਿੱਡ ਦੁਖਣ ਲੱਗ ਜੇ ਰੌਲਾ ਪਾਉਣ ਲੱਗ ਜਾਂਦੇ ਹਾਂ, ਮਾੜਾ ਜਿਹਾ ਲੱਤ 'ਚ ਦਰਦ ਹੋਣ ਲੱਗ ਜੇ ਛੇਤੀ ਹਾਏ ਡਾਕਟਰ ਦੇ ਲੈ ਜਾਓ ਮੈਨੂੰ, ਮੈਂ ਮਰ ਨਾ ਜਾਵਾਂ, ਹਾਏ ਮੇਰੇ ਦਰਦ ਹੋੜ ਖੜਾ, ਹਾਏ ਮੈਂ। ਉਹ ਬਾਈ ਮੌਤ ਤਾਂ ਜਿੱਦੇ ਆਉਣੀ ਆ ਉੱਦੇ ਹੀ ਆਉਣੀ ਆ, ਨਾ ਤੁਹਾਨੂੰ ਕੋਈ ਦਰਦ ਮਾਰੇ, ਨਾ ਤੁਹਾਨੂੰ ਕੋਈ ਸੱਪ ਮਾਰੇ, ਨਾ ਸਲੂਤੀ ਮਾਰੇ, ਓਨਾ ਚਿਰ ਤੁਹਾਨੂੰ ਕੋਈ ਨਹੀਂ ਮਾਰਦਾ ਜਿੰਨਾ ਚਿਰ ਤੁਹਾਡਾ ਮਹਾਰਾਜ ਦੇ ਘਰੋਂ ਹੁਕਮ ਨਹੀਂ ਆਉਂਦਾ। ਪਰ ਆਪਾਂ ਐਡੇ ਕੁ ਕਦੇ ਕਦੇ ਸੋਚ ਕੇ ਵੀ ਸ਼ਰਮ ਆਉਂਦੀ ਹੈ ਵੀ ਆਪਾਂ ਕਿਹੜੇ ਗੁਰੂਆਂ ਦੀ ਔਲਾਦ ਆ ਹੈ ਨਾ, ਕਿਹੜੇ ਗੁਰੂ ਨੇ ਆਪਣੇ, ਅਤੇ ਆਪਾਂ ਡਰਦੇ ਹਾਂ ਹੈ ਨਾ ਮਾੜੀਆਂ ਮਾੜੀਆਂ ਗੱਲਾਂ ਤੋਂ। ਮੈਂ ਮਰ ਨਾ ਜਾਵਾਂ। ਸਭ ਤੋਂ ਪਹਿਲਾਂ ਤਾਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਟਰੈਂਡ ਹੈ ਵੀ ਮੈਂ ਮਰ ਨਾ ਜਾਵਾਂ, ਹਫ਼ਤੇ ਤੋਂ ਹਫ਼ਤੇ ਟੈਸਟ ਕਰਾਉਣਗੇ, 15 ਦਿਨ ਤੋਂ ਟੈਸਟ ਕਰਾਉਣਗੇ, ਆਹ ਟੈਸਟ ਕਰਾ ਲਓ, ਵੋਹ ਟੈਸਟ ਕਰਾ ਲਓ, ਅਸੀਂ ਮਰਨਾ। ਉਹ ਵੀਰੇ ਟੈਸਟ ਟੂਸਟ ਕੁਛ ਨਹੀਂ ਕਰਦੇ, ਜਿੰਨਾ ਚਿਰ ਤੁਹਾਡੀ ਮਹਾਰਾਜ ਨੇ ਲੰਬੀ ਲਿਖੀ ਆ ਨਾ ਉਹ ਤੁਸੀਂ ਭੋਗਣੀ ਆ, ਜਿੰਨੇ ਮਰਜ਼ੀ ਟੈਸਟ ਕਰਾ ਲਓ, ਜਿੱਦੇ ਮੌਤ ਆਉਣੀ ਆ ਉੱਦੇ ਆ ਕੇ ਰਹਿਣੀ ਆ। ਸੋ ਇਹ ਭੁਲੇਖੇ 'ਚ ਨਾ ਰਿਹਾ ਕਰੋ ਵੀ ਫਲਾਨਾ ਬੰਦਾ ਤਾਂ ਪੈਸੇ ਵਾਲਾ, ਉਹ ਟੈਸਟ ਕਰਵਾ ਰਿਹਾ, ਉਹ ਬਾਹਲੀ ਜ਼ਿੰਦਗੀ ਜਿਊਂਗਾ, ਉਹਦੇ ਤਾਂ ਟੈਸਟ ਹੁੰਦੇ ਜੀ, ਉਹਨੂੰ ਤਾਂ ਮੌਤ ਦਾ ਵੀਰੇ ਕਿਸੇ ਨੂੰ ਪਤਾ ਨਹੀਂ ਲੱਗਦਾ। ਕਦੇ ਕਦੇ ਜਿਹੜੇ ਹਾਰਟ ਦੇ ਡਾਕਟਰ ਹੁੰਦੇ ਆ ਨਾ, ਖੁਦ ਹਾਰਟ ਦੇ ਡਾਕਟਰ ਹੁੰਦੇ ਆ, ਜਿਹੜੇ ਬੰਦੇ ਦਾ ਚਿਹਰਾ ਦੇਖ ਕੇ ਦੱਸ ਦਿੰਦੇ ਆ ਵੀ ਇਹਦਾ BP ਵਧਿਆ, ਫਲਾਨਾ ਵਧਿਆ। ਹੁਣ ਉਹ ਡਾਕਟਰ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਉਹਦੀ ਮੌਤ ਕਦੋਂ ਆ ਜਾਂਦੀ ਹੈ, ਵੀ ਕਦੋਂ ਉਹਨਾਂ ਨੂੰ ਆਪ ਨੂੰ ਅਟੈਕ ਆ ਜਾਂਦਾ। ਇਹ ਗੱਲ ਦਾ ਡਾਕਟਰਾਂ ਨੂੰ ਵੀ ਨਹੀਂ ਪਤਾ ਹੈਗਾ, ਇਹ ਗੱਲ ਸੱਚ ਹੈ ਵੀ ਜਦੋਂ ਤੁਹਾਡੀ ਮੌਤ ਆਉਂਦੀ ਆ ਉਦੋਂ ਵੱਡੇ ਵੱਡੇ ਖਿਡਾਰੀ, ਵੱਡੇ ਵੱਡੇ ਸਾਇੰਟਿਸਟ ਸਭ ਫੇਲ ਹੋ ਜਾਂਦੇ ਆ। ਮੌਤ ਮੌਤ ਹੁੰਦੀ ਆ, ਉਹ ਕਿਸੇ ਨੂੰ ਨਹੀਂ ਬਖਸ਼ਦੀ ਜੀ, ਕਿਉਂਕਿ ਉਹਦਾ ਸਮਾਂ ਰੱਬ ਦੇ ਘਰੋਂ ਤੈਅ ਹੋਇਆ ਹੁੰਦਾ। ਜਦੋਂ ਆਪਣਾ ਜਨਮ ਹੁੰਦਾ, ਜਨਮ ਵੇਲੇ ਆਪਣਾ ਪਰਮਾਤਮਾ ਨੇ ਰਿਜ਼ਕ ਅਤੇ ਮੌਤ ਦੋਨੇ ਲਿਖ ਦਿੱਤੇ ਹੁੰਦੇ ਆਪਣੇ ਕਰਮਾਂ 'ਚ ਵੀ ਆਪਾਂ ਨੂੰ ਕਿੰਨਾ ਰਿਜ਼ਕ ਮਿਲੂ, ਕਿੱਥੇ ਆਪਾਂ ਨੂੰ ਮੌਤ ਆਉਣੀ ਹੈ, ਸਭ ਕੁਛ ਲਿਖਿਆ ਹੁੰਦਾ। ਤਾਂ ਆਪਣੇ ਇੱਕ ਵਹਿਮ ਹੈ, ਡਰਦੇ ਤੁਰੇ ਫਿਰਦੇ ਆ, ਉਹਦੇ ਕੋਲੇ ਵਗ ਗਏ, ਉਹਦੇ ਕੋਲੇ ਵਗ ਗਏ, ਊਈਂ ਤੁਰੇ ਫਿਰਦੇ ਆ ਵੀਰੇ। ਮੌਤ ਦਾ ਪਤਾ ਕਿਸੇ ਨੂੰ ਕੁਛ ਨਹੀਂ ਹੁੰਦਾ, ਮੌਤ ਰੱਬ ਦੇ ਘਰੋਂ ਤੈਅ ਹੁੰਦੀ ਆਪਣੀ, ਕੋਈ ਕਿਸੇ ਦੀ ਮੌਤ ਨਹੀਂ ਤੈਅ ਕਰ ਸਕਦਾ ਕੋਈ ਵੀ। ਜਿੰਨਾ ਚਿਰ ਵਾਹਿਗੁਰੂ ਦੇ ਘਰੋਂ ਕਿਸੇ ਦਾ ਬੁਲਾਵਾ ਨਹੀਂ ਆਉਂਦਾ, ਇੱਥੇ ਕੋਈ ਨਹੀਂ ਜਾਂਦਾ, ਸਭ ਆਪਣੀਆਂ ਉਮਰਾਂ ਮਾਰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਡਰਿਆ ਨਾ ਕਰੋ, ਡਰਨ ਵਾਲੀਆਂ ਤਾਂ ਚੀਜ਼ਾਂ ਨਹੀਂ ਹੁੰਦੀਆਂ। ਪਲੀਜ਼ ਰਿਕੁਐਸਟ ਆ ਮੇਰੀ ਵੀ ਤੁਸੀਂ ਬਹੁਤ ਵੱਡੇ ਸਰਬੰਸਦਾਨੀ ਦੀ ਔਲਾਦ ਹੋ, ਡਰਿਆ ਨਾ ਕਰੋ। ਆਪਾਂ ਨੂੰ ਬਹੁਤ ਵੱਡਾ ਨਾਮ ਮਿਲਿਆ ਹੋਇਆ ਵਾਹਿਗੁਰੂ ਦੇ ਘਰੋਂ। ਆਪਾਂ ਇੱਕ ਸਿੰਘ, ਆਪਣੇ ਪਿੱਛੇ ਲੱਗਦਾ ਸਿੰਘ ਕੌਰ, ਗਰਵ ਮਹਿਸੂਸ ਕਰਿਆ ਕਰੋ, ਡਰਿਆ ਨਾ ਕਰੋ ਵੀ ਹਾਂਜੀ ਮਾਣ ਮਹਿਸੂਸ ਕਰਿਆ ਕਰੋ ਵੀ ਮੇਰੇ ਮਗਰ ਸਿੰਘ ਲੱਗਦਾ, ਮਾਣ ਮਹਿਸੂਸ ਕਰਿਆ ਕਰੋ ਵੀ ਮੇਰੇ ਮਗਰ ਮਨਜੀਤ ਕੌਰ ਲੱਗਦਾ।
ਇਹ ਚੀਜ਼ਾਂ ਦਾ ਮਾਣ ਕਰਿਆ ਕਰੋ, ਡਰਿਆ ਨਾ ਕਰੋ। ਕਿਉਂ ਆਪਦੀ ਇੱਕ ਵੀ ਜਾਨਵਰ ਵਾਲੀ ਜ਼ਿੰਦਗੀ ਬਣਾ ਰੱਖੀ ਆ, ਡਰ ਡਰ 'ਚ ਡਰੀ ਜਾਂਦੇ ਹੋ ਸਾਰਾ ਦਿਨ ਵੀ ਮੈਨੂੰ ਐ ਨਾ ਹੋ ਜੇ, ਐ ਨਾ ਹੋਏ। ਵੀ ਬਹੁਤ ਮੇਰੇ ਕੋਲੇ ਫੋਨ ਆਉਂਦੇ ਆ, ਉਹ ਕਹਿੰਦੇ ਸਾਨੂੰ ਐ ਹੁੰਦਾ ਜੀ, ਸਾਨੂੰ ਡਰ ਲੱਗਦਾ, ਸਾਨੂੰ ਵਾਹ ਲੱਗਦਾ। ਉਦੋਂ ਮੈਨੂੰ ਬੜੀ ਤਕਲੀਫ ਆਉਂਦੀ ਆ ਵੀ ਮੈਂ ਕੀ ਕਹਾਂ, ਕਿਵੇਂ ਸਮਝਾਵਾਂ ਇਹਨਾਂ ਨੂੰ ਵੀ ਜ਼ਿੰਦਗੀ ਡਰ ਦਾ ਤਾਂ ਨਾਮ ਹੀ ਨਹੀਂ ਹੈਗਾ ਜ਼ਿੰਦਗੀ। ਡਰਨਾ ਤਾਂ ਆਪਾਂ ਨੂੰ ਸਿਖਾਇਆ ਹੀ ਨਹੀਂ ਆਪਣੇ ਗੁਰੂਆਂ ਪੀਰਾਂ ਨੂੰ। ਪਤਾ ਨਹੀਂ ਆਪਾਂ ਐਡੇ ਡਰਪੋਕ ਕਿਉਂ ਬਣ ਗਏ, ਸਮਝ ਤੋਂ ਬਾਹਰ ਆ। ਜ਼ਿੰਦਗੀ ਹੈ, ਜਿਉਂ ਕੇ ਦੇਖੋ, ਬਹੁਤ ਵਧੀਆ ਚੀਜ਼ ਹੈ ਜ਼ਿੰਦਗੀ। ਪਤਾ ਨਹੀਂ ਕਿਉਂ ਡਰ 'ਚ ਕੱਢੀ ਜਾਂਦੇ ਹੋ ਐਵੇਂ। ਮਸਤ ਰਿਹਾ ਕਰੋ, ਕੁਛ ਨਹੀਂ ਹੁੰਦਾ। ਜਿੰਨਾ ਚਿਰ ਮਹਾਰਾਜ ਦੇ ਘਰੋਂ ਤੁਹਾਡਾ ਹੁਕਮ ਨਹੀਂ ਹੁੰਦਾ, ਤੁਹਾਨੂੰ ਕੁਛ ਨਹੀਂ ਹੁੰਦਾ। ਚਾਹੇ ਸੱਪਾਂ ਦੇ ਉੱਤੇ ਜਾ ਕੇ ਸੌਂ ਜਿਓ, ਜੇ ਤੁਹਾਡੀ ਮੌਤ ਨਹੀਂ ਨਾ ਲਿਖੀ, ਨਹੀਂ ਆਉਂਦੀ। ਸੱਪ ਵੀ ਤੁਹਾਨੂੰ ਡੰਗਣਗੇ ਨਹੀਂ, ਪਾਸੇ ਟਲਣਗੇ, ਕਿਉਂਕਿ ਸੱਪਾਂ ਨੂੰ ਵੀ ਉਸ ਟਾਈਮ ਪਤਾ ਹੋਊ ਵੀ ਇਹਨਾਂ ਦੀ ਮੌਤ ਹੀ ਹੈ ਨਹੀਂ, ਆਪਾਂ ਕੀ ਲੈਣਾ ਸੀ ਕੇ। ਹਰ ਇੱਕ ਚੀਜ਼ ਡਰਦੀ ਹੁੰਦੀ ਹੈ ਇੱਕ ਚੀਜ਼ ਤੋਂ, ਕੋਈ ਵੀ ਚੀਜ਼ ਆ। ਇਨਸਾਨ ਨੂੰ ਰੱਬ ਨੇ ਦਿਮਾਗ ਦਿੱਤਾ, ਸਮਝ ਦਿੱਤੀ ਹੈ ਵੀ ਕੀ ਮਾੜਾ ਕੀ ਚੰਗਾ, ਪਰ ਇਨਸਾਨ ਤਾਂ ਅੱਜ ਕੱਲ੍ਹ ਮੈਨੂੰ ਲੱਗਦਾ ਵੀ ਜਾਨਵਰ ਚੰਗੇ ਆ ਸਾਡੇ ਨਾਲੋਂ। ਸਾਡੀ ਸੋਚ ਖਤਮ ਹੋ ਚੁੱਕੀ ਆ। ਅਸੀਂ ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਹਾਂ, ਬਣਤਾ ਬਣਾਈ ਜਾਂਦੇ ਹਾਂ, ਘੜੀ ਜਾਂਦੇ ਹਾਂ, ਢਾਈ ਜਾਂਦੇ ਹਾਂ। ਇੱਕ ਨੇ ਕੁਛ ਲੈ ਲਿਆ, ਦੂਜਾ ਸੌਂਦਾ ਨਹੀਂ, ਹਾਏ ਓਏ ਰੱਬਾ ਉਹਨੇ ਆਹ ਲੈ ਲਿਆ, ਮੇਰੇ ਕੋਲ ਹੈ ਨਹੀਂ। ਸਬਰ ਤਾਂ ਕਰੋ, ਅਗਲੇ ਨੂੰ ਚੀਜ਼ ਜੁੜ ਗਈ, ਤੁਹਾਨੂੰ ਵੀ ਜੁੜੂ। ਕੁਛ ਕੁ ਤਾਂ ਸਬਰ ਕਰਨਾ ਹੀ ਪੈਂਦਾ। ਸਬਰ ਹੈ ਨਹੀਂ ਆਪਣੇ ਕੋਲੇ। ਤੁਰਤ ਭਾਲਦੇ ਹੋ, ਹਰ ਇੱਕ ਚੀਜ਼ ਦਾ ਰਿਜ਼ਲਟ ਤੁਰਤ ਭਾਲਦੇ ਹੋ ਵੀ ਤੁਰਤ ਤੁਰਤ। ਸਮਾਂ ਦਿਆ ਕਰੋ, ਸਮਾਂ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਵੀਡੀਓ ਮੈਂ ਛੋਟੀਆਂ ਤਾਂ ਬਣਾਉਣੀ ਆ, ਤੁਸੀਂ ਮੇਰੀਆਂ ਨਾ ਵੀਡੀਓ ਹੁਣ ਘੱਟ ਦੇਖਦੇ ਹੋ। ਮੈਨੂੰ ਐਂ ਲੱਗਦਾ ਵੀ ਮੈਂ ਇੱਕ ਦੋ ਦਿਨ ਛੱਡ ਕੇ ਵੀਡੀਓ ਬਣਾਇਆ ਕਰਾਂ, ਕਿਉਂਕਿ ਮੈਨੂੰ ਪਤਾ ਲੱਗ ਜਾਂਦਾ ਮੇਰੀ ਕਿੰਨੇ ਲੋਕਾਂ ਨੇ ਵੀਡੀਓ ਦੇਖੀ ਹੈ। ਜੇ ਤੁਹਾਨੂੰ ਮੇਰੀਆਂ ਵੀਡੀਓ ਘੱਟ ਪਸੰਦ ਆਉਂਦੀਆਂ, ਕੋਈ ਚੱਕਰ ਨਹੀਂ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਆਪਾਂ ਘੱਟ ਪਾ ਦਿਆ ਕਰਾਂਗੇ, ਐਡੀ ਵੀ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਅਤੇ ਬਾਕੀ ਮੈਂ ਹੁਣ ਵੀਡੀਓ ਬਹੁਤ ਛੋਟੀ ਪਾਉਣੀ ਆ ਵੀ ਤੁਸੀਂ ਬੋਰ ਨਾ ਹੋਵੋ। ਵੈਸੇ ਹਰ ਇੱਕ ਲੋਕ ਨਾ ਨੱਚਣ ਟੱਪਣ ਵਾਲੀਆਂ ਵੀਡੀਓ ਨੂੰ ਜ਼ਿਆਦਾ ਪਸੰਦ ਕਰਦੇ ਆ। ਹਰ ਇੱਕ ਬੰਦਾ ਨਵਾਂ ਭਾਲਦਾ, ਜਾਣੀ ਕਿ ਟੇਸਟ ਭਾਲਦਾ, ਬਟ ਗਹਿਰਾਈ 'ਚ ਤਾਂ ਕੋਈ ਜਾਣਾ ਨਹੀਂ ਚਾਹੁੰਦਾ। ਕਿਸੇ ਵੀ ਚੀਜ਼ 'ਚ ਕੋਈ ਜਾਣਾ ਨਹੀਂ ਚਾਹੁੰਦਾ ਵੀ ਡੂੰਘਾ ਜਾਓ। ਮੈਂ ਕਹਿੰਦੀ ਹਾਂ ਜੇ ਤੁਸੀਂ ਸੋਚਣਾ ਤਾਂ ਡੂੰਘਾ ਸੋਚੋ, ਉੱਪਰੋਂ ਉੱਪਰੋਂ ਨਾ ਸੋਚੋ। ਉੱਪਰੋਂ ਸੋਚਣ ਵਾਲੇ ਲੋਕ ਜ਼ਿਆਦਾ ਫੇਲ ਹੁੰਦੇ ਆ, ਡੂੰਘਾ ਸੋਚਣ ਵਾਲੇ ਘੱਟ ਹੁੰਦੇ ਆ। ਜੇ ਤੁਸੀਂ ਕੋਈ ਗੱਲ ਸੋਚਦੇ ਹੋ ਨਾ ਨਫੇ ਬਾਰੇ, ਤਾਂ ਥੋੜ੍ਹਾ ਨਾਲ ਨੁਕਸਾਨ ਵੀ ਸੋਚਿਆ ਕਰੋ। ਜੇ ਤੁਸੀਂ ਇਹ ਸੋਚ ਕੇ ਚੱਲੋਗੇ ਹੈ ਨਾ ਵੀ ਯਾਰ ਆਹ ਚੀਜ਼ ਮੈਂ ਕੰਮ ਕਰ ਰਿਹਾ, ਇਹ 'ਚ ਨਫਾ ਅਤੇ ਨੁਕਸਾਨ ਦੋਨੇ ਹੋ ਸਕਦੇ, ਤਾਂ ਤੁਸੀਂ ਡਿੱਗੋਗੇ ਨਹੀਂ। ਜੇ ਤੁਸੀਂ ਇਹ ਸੋਚ ਕੇ ਚੱਲ ਪਓਗੇ ਹਾਂਜੀ ਹਾਂਜੀ ਨਫਾ ਹੀ ਹੋਈ ਜਾਵੇ ਨਫਾ, ਨੁਕਸਾਨ ਨਾ, ਫਿਰ ਨੁਕਸਾਨ ਕਿੱਧਰ ਜਾਊਗਾ ਜੀ? ਨਫਾ ਨੁਕਸਾਨ ਦੇਖ ਕੇ ਚੱਲੋ, ਦੋਨੇ ਕੰਮ ਹੀ ਹੁੰਦੇ ਹੁੰਦੇ ਆ, ਠੀਕ ਹੈ। ਫਿਰ ਬੰਦਾ ਸਫਲ ਹੁੰਦਾ ਹੁੰਦਾ। ਸਫਲ ਬੰਦੇ ਦਾ ਇਹ ਨਹੀਂ ਹੁੰਦਾ ਵੀ ਕੋਈ ਦਰੱਖਤਾਂ ਦੇ ਪੈਸੇ ਲੱਗਦੇ ਆ ਅਤੇ ਅਗਲਾ ਚੱਕ ਲਿਆਉਂਦਾ, ਨਹੀਂ, ਸਾਰਿਆਂ ਨੇ ਸਬਰ ਕੀਤਾ ਹੁੰਦਾ। ਹਰ ਇੱਕ ਦੀ ਤਰੱਕੀ ਦੇ ਵਿੱਚ ਸਬਰ, ਸੰਤੋਖ ਸਭ ਕੁਛ ਹੁੰਦਾ। ਆਹ ਦੇਖੋ, ਦੀਪੂ ਆ ਗਿਆ।
ਮੈਂ ਥੱਲੇ ਭਾਲੀ ਜਾਂਦਾ ਕੌਣ ਦਾ। ਮੇਰੇ ਮੁੱਛਾਂ ਦੇਖ ਕੇ ਲੋਕ ਹੱਸਣ ਲੱਗ ਜਾਣਗੇ। ਮੈਂ ਕਹਾਂ ਥੱਲੇ ਭਾਲੀ ਜਾਂਦਾ ਤੁਹਾਨੂੰ।
ਤੇ ਚਲੋ ਠੀਕ ਆ ਜੀ, ਦੀਪੂ ਆ ਗਿਆ, ਹੁਣ ਆਪਾਂ ਰੋਟੀ ਬਣਾਉਣੇ ਆ, ਫਿਰ ਅਸੀਂ ਕੱਪੜਿਆਂ ਵਾਲੀ ਵੀਡੀਓ ਬਣਾਉਣੀ ਆ। ਤੇ ਕੋਈ ਵੀਡੀਓ ਬਣਾਉਣ 'ਚ ਕਮੀ ਰਹਿ ਜਾਂਦੀ ਹੈ ਤਾਂ ਸੌਰੀ ਚਾਹੁੰਦੇ ਆ। ਆਪ ਸਭ ਨੂੰ ਮੇਰੇ ਬੰਨੀਓ ਤੇ ਦੀਪੂ ਬੰਨੀਓ
ਸਭ ਖੁਸ਼ੀ ਰਹੋ, ਨਜ਼ਾਰੇ ਲਓ ਲਾਈਫ ਦੇ।
ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।